ਤੁਸੀਂ ਸਾਰਿਆਂ ਨੇ ਦੇਖਿਆ ਜੀ, ਕੱਲ ਰਾਤ ਸਾਡੇ ਕੋਲੇ ਦੇਰ ਰਾਤ ਪਰਚੀਆਂ ਪਹੁੰਚੀਆਂ ਜੀ। ਅੱਜ ਭਰਤੀ ਦਾ ਪਹਿਲਾ ਦਿਨ ਸੀ ਤੇ ਅਸੀਂ ਮੈਸੇਜੇਸ ਪਰਚੀਆਂ ਆਉਣ ਤੋਂ ਬਾਅਦ ਲਾਇਆ ਤਾਂ ਕਿ ਇਹ ਨਾ ਹੋਵੇ ਕਿ ਅਸੀਂ ਮੈਸੇਜ ਲਾ ਦਈਏ ਤੇ ਪਰਚੀਆਂ ਨਾ ਪਹੁੰਚੀਆਂ ਹੋਣ। ਦੇਰ ਰਾਤ ਮੈਸੇਜ ਲੱਗਣ ਤੇ ਕਈਆਂ ਨੂੰ ਲੱਗੇ, ਕਈਆਂ ਨੂੰ ਨਹੀਂ ਲੱਗੇ, ਤੇ ਤੁਸੀਂ ਇਕੱਠ ਦੇਖ ਲਿਆ। ਇਹ ਮੈਂ ਦੇਖਿਆ ਮਾਘੀ ਤੋਂ ਬਾਅਦ ਉੱਥੇ ਵੀ ਰਿਸਪੌਂਸ ਲੋਕਾਂ ਦਾ, ਉਤਸ਼ਾਹ ਲੋਕਾਂ ਦਾ ਤੇ ਇਕੱਠ ਜਿਸ ਹਿਸਾ- ਹਿਸਾਬ ਨਾਲ ਲੋਕ ਆਏ ਹੈ, ਤੇ ਅੱਜ ਵੀ ਮੈਂ ਦੇਖ ਰਿਹਾ, ਮਤਲਬ ਇੱਕ ਰਿਕਾਰਡ ਤੋੜ ਇਕੱਠ ਸਾਡੇ ਇਕੱਲੇ ਹਲਕੇ ਦਾ ਹੋਇਆ। ਲੋਕ ਇੰਨੇ ਉਤਸ਼ਾਹ ਨਾਲ ਆਏ ਆ। ਹੁਣ ਤੁਸੀਂ ਦੇਖ ਰਹੇ ਹੋ ਸਾਰੇ ਪਰਚੀਆਂ ਲੈ ਕੇ ਜਾ ਰਹੇ ਆ, ਆਪਦੀਆਂ ਕਾਪੀਆਂ ਲੈ ਕੇ ਜਾ ਰਹੇ ਆ ਅਕਾਲੀ ਦਲ ਦੀ ਭਰਤੀ ਸੰਬੰਧੀ। ਤੇ ਮੈਨੂੰ ਇਹ ਮਾਣ ਬਖਸ਼ਿਆ ਉਹਨਾਂ ਨੇ ਕਿ ਪਹਿਲਾ ਮੈਂਬਰ ਇਸ ਹਲਕੇ ਚੋਂ ਜਿਹੜੀ ਪਰਚੀ ਹੈ, ਦਸ ਰੁਪਏ ਦੀ ਪਰਚੀ ਹੈ, ਮੈਂ ਦਸ ਰੁਪਏ ਜਮ੍ਹਾਂ ਕਰਾ ਕੇ ਪਹਿਲਾ ਮੈਂਬਰ ਇਸ ਹਲਕੇ ਚੋਂ ਇਹਨਾਂ ਨੇ ਮੈਨੂੰ ਬਣਾ ਕੇ ਬੜਾ ਮਾਣ ਬਖਸ਼ਿਆ, ਬੜਾ ਪਿਆਰ ਦਿੱਤਾ ਮੈਨੂੰ, ਬੜਾ ਸਤਿਕਾਰ ਦਿੱਤਾ। ਤੇ ਪਰ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈ। ਜਿਸ ਹਾਲਾਤ ਦੇ ਵਿੱਚੋਂ ਪੰਜਾਬ ਗੁਜ਼ਰ ਰਿਹਾ, ਲੋਕ ਦੇਖ ਚੁੱਕੇ ਹੈ। ਕਾਂਗਰਸ ਪਾਰਟੀ ਦਾ ਪੰਜ ਸਾਲ ਦਾ ਰਾਜ ਦੇਖਿਆ, ਲੁੱਟ ਤੇ ਕੁੱਟ ਦਾ ਰਾਜ ਸੀ, ਸਿਵਾਏ ਕਰਪਸ਼ਨ ਤੋਂ। ਚਾਹੇ ਮੁੱਖ ਮੰਤਰੀ ਨੂੰ ਲੈ ਲਓ, ਚਾਹੇ ਮੰਤਰੀਆਂ ਨੂੰ ਲੈ ਲਓ, ਚਾਹੇ ਉਹਨਾਂ ਦੇ ਐਮਐਲਏ ਨੂੰ ਲੈ ਲਓ, ਆਪਣੇ ਤਾਂ ਖਾਸ ਤੌਰ ਤੇ ਬੜੇ ਝੰਡੇ ਝੂਲਦੇ ਸੀ ਇੱਥੋਂ ਵਾਲੇ ਐਮਐਲਏ ਸਾਹਿਬ ਦੇ, ਛੇ ਮਹੀਨੇ ਸਰਕਾਰੀ ਟੂਰ ਵੀ ਕਰਕੇ ਆਏ ਆ। ਉਹ ਕਰਪਸ਼ਨ ਦਾ ਰਾਜ ਦੀ ਗੱਲ ਕਰ ਲਓ, ਗੁਟਕਾ ਸਾਹਿਬ ਤੇ ਹੱਥ ਰੱਖ ਕੇ ਸਹੁੰਆਂ ਖਾਧੀਆਂ, ਉਹਨਾਂ ਤੋਂ ਮੁੱਕਰੇ, ਉਹਦੀ ਗੱਲ ਕਰ ਲਓ, ਘਰ ਘਰ ਨੌਕਰੀ ਦੇ ਵਾਅਦੇ ਕੀਤੇ ਸੀ, ਨਸ਼ਾ ਮੁਕਤ ਕਰਨ ਦੀਆਂ ਗੱਲਾਂ ਕੀਤੀਆਂ ਸੀ, ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਸੀ। ਤੇ ਆਹ ਆਮ ਆਦਮੀ ਪਾਰਟੀ ਦੇ ਤਿੰਨ ਸਾਲ ਤੋਂ ਉੱਪਰ ਦਾ ਰਾਜ ਹੋ ਗਿਆ। ਲੋਕ ਪਛਾਣ ਚੁੱਕੇ ਆ ਕਿ ਅਸੀਂ ਗਲਤੀ ਕਰ ਲਈ, ਗੱਲਾਂ 'ਚ ਆ ਕੇ, ਪ੍ਰਚਾਰ 'ਚ ਆ ਕੇ। ਸੋਸ਼ਲ ਮੀਡੀਆ ਦੀਆਂ ਕ੍ਰੀਏਸ਼ਨਸ ਜਿਹੜੀਆਂ ਪਾਰਟੀਆਂ ਸੀ, ਉਹ ਸੋਸ਼ਲ ਮੀਡੀਆ ਤੇ ਹੀ ਮਰ ਰਹੀਆਂ ਅੱਜ। ਜਿਹੜਾ ਗਰਾਊਂਡ ਤੇ ਸਪੋਰਟ ਹੈ, ਗਰਾਊਂਡ ਤੇ ਸਮਰਥਨ ਹੈ, ਅੱਜ ਲੋਕ ਫੇਰ Shiromani Akali Dal ਨੂੰ ਚਾਹੁੰਦੇ ਆ, ਕਿਉਂਕਿ Shiromani Akali Dal ਦੀ ਸਰਕਾਰ ਵੇਲੇ ਅਮਨ ਸ਼ਾਂਤੀ, ਭਾਈਚਾਰਕ ਸਾਂਝ ਸੀ, ਕਾਨੂੰਨ ਵਿਵਸਥਾ ਬੜੀ ਵਧੀਆ ਸੀ, ਹਰ ਵਪਾਰੀ, ਹਰ ਕਾਰੋਬਾਰੀ ਆਪਦਾ ਕਾਰੋਬਾਰ ਬਿਨਾਂ ਖੌਫ ਤੋਂ, ਬਿਨਾਂ ਡਰ ਭੈ ਤੋਂ ਕਰ ਸਕਦਾ ਸੀ। ਅੱਜ ਹਰੇਕ ਨੂੰ ਗੈਂਗਸਟਰਾਂ ਦੇ ਫੋਨ ਆ ਰਹੇ ਆ। ਗਰੀਬ ਨੂੰ ਸਹੂਲਤਾਂ ਮਿਲਦੀਆਂ ਸੀ, ਕਿਸਾਨਾਂ ਨੂੰ ਉਹਨਾਂ ਦੀ ਫਸਲ ਦਾ ਮੁਆ- ਸਹੀ ਮੁੱਲ ਮਿਲਦਾ ਸੀ। ਜੇ ਬਿਜਲੀ, ਪਾਣੀ, ਟਿਊਬਵੈੱਲਾਂ ਦੇ ਕਨੈਕਸ਼ਨ ਦੀ ਗੱਲ ਕਰ ਲਈਏ, ਬਾਦਲ ਸਾਹਿਬ ਨੇ ਦਿੱਤੇ। ਪਿੰਡਾਂ ਦੇ ਵਿੱਚ ਜੋ ਡਿਵੈਲਪਮੈਂਟ ਹੋਈ ਬਾਦਲ ਸਾਹਿਬ ਦੀ ਸਰਕਾਰ ਦੌਰਾਨ ਹੋਈ। ਅੱਜ ਲੋਕ ਉਹ ਸਾਰੀਆਂ ਚੀਜ਼ਾਂ ਨੂੰ ਰੀਅਲਾਈਜ਼ ਕਰ ਰਹੇ। ਠੀਕ ਹੈ, ਕਈ ਵਾਰੀ ਆਪਾਂ ਗੱਲਾਂ 'ਚ ਆ ਜਾਂਦੇ ਆ, ਪਰ ਤੁਲਨਾ ਉਦੋਂ ਹੁੰਦੀ ਹੈ ਜਦੋਂ ਕੰਮ ਸਾਹਮਣੇ ਆਉਣ। ਹੁਣ ਲੋਕ ਸਤਾਈ ਦੇ ਵਿੱਚ ਤੁਲਨਾ ਕਰਨਗੇ Shiromani Akali Dal ਦੇ ਕੀਤੇ ਕੰਮਾਂ ਦੀ, ਕਾਂਗਰਸ ਸਰਕਾਰ ਵੱਲੋਂ ਕੀਤੇ ਕੰਮਾਂ ਦੀ ਤੇ ਆ ਪੰਜ ਸਾਲ ਜਿਹੜੀ ਆਮ ਆਦਮੀ ਪਾਰਟੀ ਦੇ ਕੀਤੇ ਕੰਮਾਂ ਦੀ, ਇਹਨਾਂ ਦੀ ਤੁਲਨਾ ਕਰਕੇ ਵੋਟ ਪਾਉਣਗੇ। ਤੇ ਲੋਕ ਮਹਿਸੂਸ ਕਰ ਰਹੇ ਹੈ ਕਿ ਅੱਜ ਵੀ ਪੰਜਾਬ ਦੀ ਜਿਹੜੀ ਖੇਤਰੀ ਪਾਰਟੀ ਹੈ, ਇਕੱਲੀ ਖੇਤਰੀ ਪਾਰਟੀ ਹੈ, ਬਾਕੀ ਤਾਂ ਸਾਰੀਆਂ ਹੀ ਦਿੱਲੀ ਤੋਂ ਚੱਲਦੀਆਂ, ਹਰ ਪਾਸਿਓਂ ਜਿਹੜੇ ਹਮਲੇ ਹੋ ਰਹੇ ਆ, ਲੋਕ ਇਹਦੇ ਤੇ ਇਹ ਮਤਲਬ ਇਸ ਨੂੰ ਆਪਦੇ ਤੇ ਨਿੱਜੀ ਹਮਲਾ ਸਮਝਦੇ ਆ ਵੀ ਸਾਡੀ ਪਾਰਟੀ ਨੂੰ ਕਮਜ਼ੋਰ ਕਰਨ ਦੇ ਯਤਨ ਕੀਤੇ ਜਾ ਰਹੇ ਆ, ਤੇ ਸਮਰਥਨ ਕਰਕੇ ਇਸ ਪਾਰਟੀ ਦੇ ਪਿੱਠ ਤੇ ਖੜੇ ਹੋ ਕੇ Shiromani Akali Dal ਨੂੰ ਤਕੜਾ ਕਰਨਾ ਚਾਹੁੰਦੇ ਆ।
ਜੇਕਰ ਵਿਰੋਧੀਆਂ ਦੀ ਗੱਲ ਕੀਤੀ ਜਾਵੇ ਤਾਂ ਚਾਹੇ ਬੈਂਸ ਦੀ ਗੱਲ ਕੀਤੀ ਜਾਵੇ, ਬੈਂਸ ਬ੍ਰਦਰ ਦੀ ਜਾਂ ਹੋਰ ਲੀਡਰਾਂ ਦੀ ਗੱਲ ਕੀਤੀ ਜਾਵੇ, ਤਮਾਮ ਲੋਕ ਇਹ ਗੱਲ ਕਬੂਲ ਕਰਦੇ ਆ, ਕਹਿੰਦੇ ਨੇ ਕਿ ਅਕਾਲੀ ਦਲ ਦਾ ਹੋਣਾ ਹੋਂਦ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ। ਪਰ ਕੁਛ ਕੁ ਲੋਕ ਜਿਹੜੇ ਅੱਜ ਵੀ ਉ- ਉਸੇ ਸਟੈਂਡ ਤੇ ਖੜੇ ਨੇ, ਹਮੇਸ਼ਾ ਵਿਰੋਧ ਦੀ ਗੱਲ ਕਰਦੇ ਨੇ।
ਦੇਖੋ, ਹਰ ਤਰ੍ਹਾਂ ਦੇ ਲੋਕ ਹੈ ਜੀ, ਕੁਝ ਲੋਕ ਹੈ ਚਾਹੇ ਉਹ ਵਿਰੋਧੀ ਪਾਰਟੀਆਂ 'ਚ ਹੋਣ, ਫਿਰ ਵੀ ਚਲੋ ਸਹੀ ਨੂੰ ਸਹੀ ਕਿਸੇ ਹੱਦ ਤੱਕ ਕਹਿ ਦਿੰਦੇ। ਕਈਆਂ ਦੀ ਆਦਤ ਹੀ ਹੁੰਦੀ ਹੈ ਉੱਠਦੇ ਸਾਰ ਨਿੰਦਿਆ ਚੁਗਲੀ ਸ਼ੁਰੂ ਕਰ ਦੇਣੀ, ਉਹੋ ਜਿਹੇ ਲੋਕ ਵੀ ਹੈ। ਜਿਹੜੀ ਖੇਤਰੀ ਪਾਰਟੀ ਹੈ ਕਿਸੇ ਵੀ ਸੂਬੇ ਵਾਸਤੇ ਬੜੀ ਜ਼ਰੂਰੀ ਹੈ ਜੀ। ਤੁਸੀਂ ਦੇਖੋ, ਜਿਸ ਜਿਸ ਸੂਬੇ ਦੇ ਵਿੱਚ ਖੇਤਰੀ ਪਾਰਟੀਆਂ ਖਤਮ ਹੋਈਆਂ, ਉਹਨਾਂ ਸੂਬਿਆਂ ਦਾ ਨੁਕਸਾਨ ਹੋਇਆ।